ਸਤਨਾਮ ਸਤਨਾਮ ਸਾਡੀ ਅੱਜ ਦੀ ਨਵੀਂ ਵੀਡੀਓ ਵੇਖਣ ਲਈ ਅਖਰ ਬੋਲ ਦੇ ਭਾਗ 115 ਵਿੱਚ ਆਪ ਜੀ ਦਾ ਹਾਰਦਿਕ ਸਵਾਗਤ ਹੈ ਜੀ ਲੋਕ ਜੀ ਸਰਵਣ ਕਰੋ ਪਹਿਲਾ ਗੁਰ ਸ਼ਬਦ ਵਿਚਾਰ ਦੂਸਰਾ ਅੱਜ ਦਾ ਵਿਚਾਰ ਬਾਬਾ ਜੀ ਦੇ ਟੋਟਕੀ ਬਾਬਾ ਜੀ ਦਾ ਸੁਨੇਹਾ ਅਤੇ ਅੰਤ ਵਿੱਚ ਵਿਆਹ ਸ਼ਾਦੀ ਦੇ ਇਸ਼ਤਿਹਾਰ ਪਹਿਲਾ ਗੁਰ ਸ਼ਬਦ ਵਿਚਾਰ ਏਕ ਓੰਕਾਰ ਸਤਿਗੁਰ ਪ੍ਰਸਾਦ ਸਿਆਨਪ ਕਾਹੂ ਕਾਮਨਾ ਆਤ ਜੋ ਅਨਰੂਪਿਓ ਠਾਕੁਰੇ ਮੇਰੇ ਹੋਏ ਰਹੀ ਉਹ ਬਾਤ ਸਿਆਣਪ ਕਿਸੇ ਕੰਮ ਨਹੀਂ ਆਉਂਦੀ ਜੋ ਪ੍ਰਭੂ ਨੂੰ ਪਾਉਂਦਾ ਹੈ ਉਹੀ ਹੁੰਦਾ ਹੈ ਇੰਟੈਲੀਜੈਂਸ ਇਜ਼ ਆਫ ਨੋ ਯੂਸ ਐਟ 올 ਵਾਟ ਏਵਰ ਮਾਈ ਲਾਰਡ ਵਿਸ਼ਸ ਥੈਟ ਅਲੋਨ ਹੈਪਨਸ ਅੱਜ ਦਾ ਵਿਚਾਰ ਜੇ ਦੇਨਾ ਇਹ ਤਾਂ ਸਾਨੂੰ ਸਬਰ ਦੇਈ ਸਤਿਗੁਰੂ ਜੀ ਦੁਨੀਆ ਵਿੱਚ ਪੈਸੇ ਵਾਲੇ ਬਥੇਰੇ ਨੇ ਜੇ ਦੇਨਾ ਇਹ ਤਾਂ ਸਾਨੂੰ ਤਨ ਤੇ ਮਨ ਦੀ ਤੰਦਰੁਸਤੀ ਦੇਈ ਸਤਿਗੁਰੂ ਜੀ ਦੁਨੀਆ ਵਿੱਚ ਰੋਗੀ ਬਥੇਰੇ ਨੇ ਜੇ ਦੇਨਾਇਤਾ ਸਾਨੂੰ ਦੋ ਵਕਤ ਦੀ ਰੋਟੀ ਦੇਈ ਸਤਿਗੁਰੂ ਜੀ ਦੁਨੀਆਂ ਵਿੱਚ ਬੇਹਸਾਬਾ ਖਾਣ ਵਾਲੇ ਬਹੁਤ ਨਹੀਂ ਜੇ ਤਾਰਨਾਇ ਤਾਂ ਸਾਨੂੰ ਇਸ ਪਵ ਸਾਗਰ ਤੋਂ ਪਾਰ ਲੰਘਾਵੀ ਸਤਿਗੁਰੂ ਜੀ ਦੁਨੀਆਂ ਵਿੱਚ ਬੇੜੀ ਡੋਬਣ ਵਾਲੇ ਬਥੇਰੇ ਨਹੀਂ ਬਾਬਾ ਜੀ ਦੇ ਟੋਟਕੇ ਪੇਟ ਸਾਫ਼ ਕਰਨ ਲਈ ਸਵੇਰੇ ਗਰਮ ਪਾਣੀ ਪੀਣਾ ਚਾਹੀਦਾ ਹੈ ਜੇਕਰ ਤੁਸੀਂ ਸਵੇਰੇ ਗਰਮ ਪਾਣੀ ਪੀਂਦੇ ਹੋ ਤਾਂ ਤੁਹਾਡੇ ਪੇਟ ਦੇ ਸਾਰੇ ਜ਼ਹਿਰੀਲੇ ਪਦਾਰਥ ਬਾਹਰ ਨਿਕਲ ਜਾਣਗੇ ਬਾਬਾ ਜੀ ਦਾ ਸੁਨੇਹਾ ਆਤਮਿਕ ਸ਼ਾਂਤੀ ਲਈ ਖੁਰ ਸ਼ਬਦ ਵਿਚਾਰ ਮਨ ਦੀ ਸ਼ਾਂਤੀ ਲਈ ਅੱਜ ਦਾ ਵਿਚਾਰ ਦੇ ਅਰੋਗਤਾ ਲਈ ਬਾਬਾ ਜੀ ਦੇ ਟੋਟਕੇ ਨਿਤ ਸਰਵਣ ਕਰੋ ਜੀ ਤੇ ਅੱਗੇ ਸ਼ੇਅਰ ਕਰੋ ਜੀ ਰਿਸ਼ਤੇ ਹੀ ਰਿਸ਼ਤੇ ਆਸਟ੍ਰੇਲੀਆ ਨਿਊਜ਼ੀਲੈਂਡ ਯੂਕੇ ਕੈਨੇਡਾ ਅਮਰੀਕਾ ਅਤੇ ਇੰਡੀਅਨ ਹਰ ਜਾਤੀ ਦੇ ਸਿਰਫ ਸਿੱਖ ਕਲੀ ਨਸ਼ੀਬ ਸਿੱਖ ਪਰਿਵਾਰਾਂ ਲਈ ਹਜ਼ਾਰਾਂ ਰਿਸ਼ਤੇ ਮੌਜੂਦ ਪਹਿਲਾ ਬਾਇਓ ਡਾਟਾ ਸਾਨੂੰ ਭੇਜੋ ਫਿਰ ਅਸੀਂ ਰਿਸ਼ਤਿਆਂ ਦੀ ਇੱਕ ਲੰਬੀ ਲਿਸਟ ਆਪ ਜੀ ਨੂੰ ਪੇਜਾਂਗੇ ਲਿਸਟ ਵਿੱਚੋਂ ਰਿਸ਼ਤੇ ਪਸੰਦ ਕਰੋ ਅਤੇ ਦੂਜੀ ਤੇ ਨਾਲ ਸਿੱਧੀ ਗੱਲ ਕਰੋ ਜੀ ਹਰ ਜਾਤੀ ਦੇ ਸਿਰਫ ਸਿੱਖ ਪਰਿਵਾਰ ਦੇ ਰਿਸ਼ਤਿਆਂ ਲਈ ਸਾਡੀ ਵੈਬਸਾਈਟ www.babajishaadi.com ਖੁਸ਼ਖਬਰੀ ਖੁਸ਼ਖਬਰੀ ਨਿਤਨਾਵੇਂ ਅਗਲੇ ਇਹਨਾ ਨੀਲੇ ਪੇਜਾਂ ਵਿੱਚ ਅਗਰ ਤੁਸੀਂ ਵੀ ਇਸ ਤਰ੍ਹਾਂ ਦਾ ਇਸ਼ਤਿਹਾਰ ਫਰੀ ਵਿੱਚ ਲਗਵਾਉਣਾ ਚਾਹੁੰਦੇ ਹੋ ਤਾਂ ਆਪਣਾ ਬਾਇਓ ਡਾਟਾ ਹੇਠਾਂ ਦਿੱਤੇ ਨੰਬਰ ਤੇ ਵਟਸਐਪ ਕਰੋ ਜੀ ਨੋਟ ਤੁਹਾਨੂੰ ਇਹਨਾਂ ਨੀਲੇ ਪੇਜਾ ਵਿੱਚੋਂ ਅਗਰ ਕੋਈ ਪ੍ਰੋਫਾਈਲ ਪਸੰਦ ਆਉਂਦੀ ਹੈ ਤਾਂ ਤੁਸੀਂ ਵਟਸਐਪ ਮੈਸੇਜ ਜਾਂ ਵਾਇਸ ਮੈਸੇਜ ਦੁਆਰਾ ਸਾਨੂੰ ਪ੍ਰੋਫਾਈਲ ਆਈਡੀ ਨੰਬਰ ਭੇਜੋ ਅਸੀਂ ਉਹਨਾਂ ਦਾ ਮੋਬਾਈਲ ਨੰਬਰ ਜੋ ਕਿ ਸਾਡੇ ਰਿਕਾਰਡ ਵਿੱਚ ਹੈ ਆਪ ਜੀ ਨੂੰ ਦੇਵਾਂਗੇ ਆਪ ਜੀ ਦੂਜੀ ਤੇ ਨਾਲ ਸਿੱਧੀ ਗੱਲ ਕਰੋ ਜੀ ਧੰਨਵਾਦ No, bueno, bueno. मंगी आहे मोरा ਸ਼ਾਬਿਚੋ ਲੋਕੀ ਚੱਲ ਆਉਂਦੇ ਨੇ ਕੋਟੀ ਜਨ ਦਾ ਕਰ ਉਹ ਸ਼ਾ ਕੋਟੀ ਏ ਵੀਡੀਓ ਆਪ ਜੀ ਨੂੰ ਕੈਸੇ ਜੀ ਲੱਗੀ ਵੀਡੀਓ ਪਸੰਦ ਆਈ ਇਸ ਨੂੰ ਲਾਈਕ ਅਗਰ ਸ਼ੇਅਰ ਜੋ ਕਰਿਓ ਜੀ ਬਾਬਾ ਜੀ ਚੈਨਲ ਤੇ ਨਿਤ ਨਵੀਂ ਵੀਡੀਓ ਦੇਖਣ ਵਾਸਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ ਆਪ ਜੀ ਦੀ ਬਹੁਤ ਬਹੁਤ ਮਿਹਰਬਾਨੀ ਧੰਨਵਾਦ ਸ਼ੁਕਰੀਆ